ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਆਪਾਂ ਪੇਂਡੂ ਖੇਤੀ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਅੱਜ ਬਾਈ ਆਪਾਂ ਸਪਰੇਅ ਕਰਨ ਲੱਗੇ ਸੀਗੇ ਆਪਣੀ ਅੱਠ ਸੌ ਛੱਬੀ, ਤਿੰਨ ਸੌ ਸਤਾਈ ਤੇ ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਰਲਾ ਕੇ ਬੀਜੀ ਹੋਈ ਕਣਕ ਤੇ, ਠੀਕ ਹੈ ਜੀ। ਸਪਰੇਅ ਆਪਾਂ ਬਾਈ ਕਾਹਦੀ ਕਰਨੀ ਆ ਤੇ ਕਿਉਂ ਕਰਨੀ ਆ, ਕੀ ਲੋੜ ਪੈ ਗਈ ਸਪਰੇਅ ਕਰਨ ਦੀ, ਅੱਜ ਆਪਾਂ ਉਸ ਮੁੱਦੇ ਤੇ ਗੱਲ ਕਰਨੀ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਬਾਕੀ ਬਾਈ ਸਪਰੇਅ ਕਿਹੜੀ ਪਾਈ ਆਪਾਂ ਉਹ ਤੁਹਾਨੂੰ ਸਭ ਤੋਂ ਲਾਸਟ ਤੇ ਦੱਸਾਂਗੇ, ਠੀਕ ਹੈ ਜੀ, ਸਾਰਾ ਕੁਝ ਦੱਸਾਂਗੇ ਤੇ ਵੀਡੀਓ ਪੂਰੀ ਦੇਖਿਓ। ਪਹਿਲਾਂ ਬਾਈ ਗੱਲ ਕਰੀਏ ਆਪਾਂ ਵੀ ਸਪਰੇਅ ਕਿਉਂ ਕੀਤੀ, ਠੀਕ ਹੈ ਜੀ। ਇਹ ਬਾਈ ਕਣਕ ਆਪਣੀ ਅੱਠ ਨਵੰਬਰ ਦੀ ਬੀਜੀ ਹੋਈ ਆ, ਨੌ ਨਵੰਬਰ ਨੂੰ ਤੁਹਾਨੂੰ ਪਤਾ ਹੀ ਵੀ ਇਹਦੇ 'ਤੇ ਮੀਂਹ ਪੈ ਗਿਆ ਸੀ, ਠੀਕ ਹੈ ਜੀ। ਅਤੇ ਨੌ ਨਵੰਬਰ ਨੂੰ ਬਾਈ ਸਵੇਰੇ ਕੀਤੀ ਸੀਗੀ ਗੁੱਲੀ ਡੰਡੇ ਵਾਲੀ ਸਪਰੇਅ, ਅਤੇ ਫਿਰ ਬਾਈ ਇਹਦੇ 'ਤੇ ਪੈ ਗਿਆ ਸੀਗਾ ਰਾਤ ਨੂੰ ਮੀਂਹ। ਅਤੇ ਤੇਰ੍ਹਾਂ ਤਰੀਕ ਨੂੰ ਬਾਈ ਆਪਾਂ ਇਹਦੀ ਕਰੰਟ ਭੰਨੀ ਸੀ ਕਣਕ ਦੀ, ਜਿਹਦੇ ਨਾਲ ਬਈ ਕਰੰਟ ਭੰਨਣ ਕਰਕੇ ਕਣਕ ਥੋੜ੍ਹੀ ਹੌਲੀ ਹੌਲੀ ਤੁਰਦੀ ਆ, ਠੀਕ ਹੈ ਜੀ। ਨਾ ਫਟਾਰਾ ਜਿਹਾ ਨਹੀਂ ਕੀਤਾ ਕਣਕ ਨੇ, ਵੈਸੇ ਬਾਈ ਵਧੀਆ ਕੀਤਾ ਪਰ ਜਾਣੀ ਕੀਤਾ ਥੋੜ੍ਹਾ ਜਿਹਾ ਹੌਲੀ ਸੀ। ਇੱਕ ਬਾਈ ਸਾਥੋਂ ਪਾਣੀ ਥੋੜ੍ਹਾ ਜਿਹਾ ਭਰ ਕੇ ਲੱਗ ਗਿਆ ਇਹ ਵਾਹਣ ਨੂੰ, ਪਾਣੀ ਬਾਈ ਜਾਣੀ ਕਿ ਜੀਰਿਆ ਨਹੀਂ, ਤੁਸੀਂ ਐਂ ਲਾ ਸਕਦੇ ਆ ਵੀ ਪਾਣੀ ਜਿਹੜਾ ਸੀ ਜੀਰਿਆ ਨਹੀਂ ਗਾ ਵਾਹਣ ਦੇ ਵਿੱਚ, ਕਿਉਂਕਿ ਬਾਈ ਇੱਕ ਤਾਂ ਕਰੰਟ ਭੰਨਣੀ ਪਈ ਸੀਗੀ, ਵਾਹਣ ਪਹਿਲਾਂ ਹੀ ਥੋੜ੍ਹਾ ਜਿਹਾ ਸਖਤ ਹੋਇਆ ਪਿਆ ਸੀ, ਠੀਕ ਹੈ ਜੀ, ਅਤੇ ਪਹਿਲਾਂ ਪਾਣੀ ਲਾਇਆ ਸੀਗਾ। ਦੂਜੀ ਗੱਲ ਬਾਈ ਇੱਕ ਕਿਆਰਾ ਥੋੜ੍ਹਾ ਜਿਹਾ ਵੱਧ ਪੀਲਾ ਪੈ ਗਿਆ, ਜਿਹੜਾ ਥੋੜ੍ਹਾ ਜਿਹਾ ਨੀਵਾਂ ਕਿਆਰਾ ਜਿੱਥੇ ਆਪਾਂ ਮਿੱਟੀ ਪਾਈ ਸੀ ਜਾਣੀ ਕਿ ਉਸ ਵਾਹਣ ਦੇ ਵਿੱਚ, ਉਹ ਥੋੜ੍ਹਾ ਜਿਹਾ ਬਾਈ ਵੱਧ ਪੀਲਾ ਪੈ ਗਿਆ। ਅਤੇ ਬਾਕੀ ਜਿਹੜੇ ਢਾਈ ਤਿੰਨ ਕਿੱਲੇ ਸੀਗੇ, ਠੀਕ ਹੈ ਜੀ, ਆਹ ਲੰਮੇ, ਉਹਨਾਂ 'ਚ ਤਾਂ ਬਾਈ ਜਾਣੀ ਕਿ ਦੋਗੀਆਂ ਹੀ ਸੀ ਪੀਲੀਆਂ ਪਈਆਂ। ਅਤੇ ਬਾਕੀ ਬਾਈ ਅੱਠ ਕਿੱਲਿਆਂ 'ਤੇ ਆਪਾਂ ਸਪਰੇਅ ਕੀਤੀ ਆ ਇਹ, ਠੀਕ ਹੈ ਜੀ। ਅਤੇ ਕਣਕ ਬਾਈ ਪੂਰੀ ਵਧੀਆ ਖੜ੍ਹੀ ਆ, ਵਿੱਚੋਂ ਵਿੱਚੋਂ ਦੋਗੀਆਂ, ਜਾਣੀ ਇੰਨੀ ਨਹੀਂ ਪੀਲੀ ਪਈ। ਅਤੇ ਬਾਕੀ ਕਣਕ ਨੇ ਫੂਟ ਵੈਸੇ ਤਾਂ ਪੂਰੀ ਵਧੀਆ ਕੀਤੀ ਆ, ਪਰ ਥੋੜ੍ਹੀ ਜਿਹੀ ਕਰੰਟ ਮੰਨਣ ਕਰਕੇ ਵੀ ਕੱਦ ਕੁੱਦ ਥੋੜ੍ਹਾ ਜਿਹਾ ਘੱਟ ਕੀਤਾ, ਠੀਕ ਹੈ ਜੀ। ਅਤੇ ਬਾਕੀ ਬਾਈ ਤੁਹਾਨੂੰ ਇਹਦਾ ਅਗਾਂਹ ਜਾਂ ਆਪਾਂ ਰਿਜ਼ਲਟ ਵੀ ਦਿਖਾਵਾਂਗੇ ਅਗਲੀਆਂ ਵੀਡੀਓ ਦੇ ਵਿੱਚ। ਅਤੇ ਪਹਿਲਾਂ ਬਾਈ ਤੁਸੀਂ ਵੇਖੋ ਵੀ ਆਪਾਂ ਸਪਰੇਅ ਕਿਵੇਂ ਕਰਦੇ ਹਾਂ, ਠੀਕ ਹੈ ਜੀ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਵੀ ਕਿੰਨਾ ਪਾਣੀ ਪਾਇਆ। ਹੁਣ ਗੱਲ ਕਰੀਏ ਬਾਈ ਕਿੰਨਾ ਪਾਣੀ ਪਾਇਆ, ਠੀਕ ਹੈ ਜੀ। ਕਿੱਲੇ ਦੇ ਵਿੱਚ ਬਾਈ ਆਪਾਂ ਡੇਢ ਸੌ ਲੀਟਰ ਪਾਣੀ ਪਾਇਆ ਵਾ ਘੱਟੋ ਘੱਟ, ਠੀਕ ਹੈ ਜੀ। ਡੇਢ ਸੌ ਤੋਂ ਸਾਥੋਂ ਪੂਰਾ ਵੱਧ ਹੀ ਪੈ ਗਿਆ ਹੋਣਾ, ਜਾਣੀ ਕਿ ਤੁਸੀਂ ਘੱਟੋ ਘੱਟ ਡੇਢ ਸੌ ਲੀਟਰ ਪਾਣੀ ਪਾਉਣਾ ਵਾ, ਫੇਰ ਬਾਈ ਇਹ ਵਧੀਆ ਜਾਣੀ ਕਿ ਵੀ ਕੰਮ ਕਰਦੀ ਆ ਸਪਰੇਅ। ਅਤੇ ਬਾਕੀ ਬਾਈ ਕਣਕ ਦੇਖ ਲਓ ਤੁਸੀਂ, ਗੁੱਲੀ ਡੰਡਾ ਆਪਣਾ ਪੂਰਾ ਮੱਚਿਆ ਹੋਇਆ। ਗੁੱਲੀ ਡੰਡੇ ਦੀ ਵੀਡੀਓ ਬਾਈ ਅੱਡ ਆਊਗੀ, ਸੌ ਪਰਸੈਂਟ ਗੁੱਲੀ ਡੰਡਾ ਮੱਚਿਆ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਅਤੇ ਹੁਣ ਬਈ ਆਪਾਂ ਗਾਂਹ ਵਾਲੇ ਡੇਢ ਕਿੱਲੇ 'ਚ ਆ ਗਏ ਸੀਗੇ। ਇੱਥੇ ਵੇਖੋ ਬਾਈ ਬਾਕੀ ਕਣਕ ਸਹੀ ਖੜ੍ਹੀ ਆ, ਕਿਤੋਂ ਕਿਤੋਂ ਕਣਕ ਮੱਚੀ ਹੋਈ ਆ ਬਈ, ਉੱਤੋਂ ਮੱਚੀ ਹੋਈ ਆ ਨਾ ਕਣਕ ਜਾਂ ਪੱਤੇ ਮੱਚੇ ਹੋਏ ਆ ਬਈ ਸਾਈਡਾਂ ਦੇ। ਦੇਖੋ ਜੀ ਇਹ ਬਈ ਕਾਹ ਤੋਂ ਮੱਚਿਆ, ਇਹੀ ਗੱਲ ਆ ਵੀ ਇਹ ਪਾਣੀ ਥੋੜ੍ਹਾ ਜਿਹਾ ਭਰ ਕੇ ਲੱਗ ਗਿਆ, ਇੱਕ ਲੈਟ ਲੂਟ ਵੱਧ ਆ ਗਈ, ਅਤੇ ਇਹ ਆਪਾਂ ਬਈ ਤਾਂ ਕਰਕੇ ਸਪਰੇਅ ਕਰਦੇ ਹਾਂ। ਅਤੇ ਇੱਕ ਗੱਲ ਨਾ ਬਈ ਮੈਂ ਤੁਹਾਡੇ ਨਾਲ ਹੋਰ ਕਰਦਾ, ਮੈਂ ਕੱਲ੍ਹ ਦੋ ਤਿੰਨ ਦਿਨ ਹੋ ਗਏ ਗਿਆ ਸੀਗਾ ਬਈ ਥਰਾਜ ਪਿੰਡ, ਅਤੇ ਉਦੋਂ ਬਈ ਭਗਤਾ ਭਾਈ ਕਾ ਅਤੇ ਪਿੰਡ ਡੋਡ ਆਉਂਦਾ, ਠੀਕ ਹੈ ਜੀ। ਡੋਡ ਪਿੰਡ ਦੇ ਵਿੱਚ ਬਈ ਚੱਲਦਾ ਵਾ ਕੱਸੀ ਦਾ ਖਾਲ, ਠੀਕ ਹੈ ਜੀ। ਉਹਦੇ ਨੇੜੇ ਤੇੜੇ ਬਈ ਜਿਹੜੀਆਂ ਕਣਕਾਂ ਸਾਰੀਆਂ ਮੱਚੀਆਂ ਹੋਈਆਂ, ਮੈਂ ਉੱਥੇ ਡੋਡ ਪਿੰਡ ਆਪਣੀ ਅੱਠ ਸੌ ਛੱਬੀ ਕਣਕ ਬੀਜੀ ਹੋਈ ਆ, ਉਹ ਵੇਖਣ ਗਿਆ ਸੀ। ਉੱਥੇ ਬਈ ਸਾਰੀਆਂ ਅੱਠ ਸੌ ਜਾਂ ਕੋਈ ਵੀ ਕਣਕਾਂ ਵਾ, ਸਾਰੀਆਂ ਬਈ ਉੱਪਰੋਂ ਮੱਚੀਆਂ ਹੋਈਆਂ, ਕੱਸੀ ਦੇ ਖਾਲ ਟੁੱਟ ਟੁੱਟ ਕੇ, ਤੇ ਉਹਨਾਂ ਦਾ ਬਈ ਇੰਨਾ ਬੁਰਾ ਹਾਲ ਆ ਕਣਕਾਂ ਦਾ ਵੀ ਤੁਸੀਂ ਪੁੱਛੋ ਨਾ, ਪੂਰੀਆਂ ਪੀਲੀਆਂ ਪਈਆਂ ਹੋਈਆਂ ਕਣਕਾਂ ਬਈ, ਠੀਕ ਹੈ ਜੀ। ਤੇ ਉਹ ਕਣਕਾਂ ਤੇ ਬਈ ਯਾਨੀ ਕਿ ਸਪਰੇਅ ਦੀ ਲੋੜ ਆ। ਆਪਣੀਆਂ ਕਣਕਾਂ ਦਾ ਬਈ ਕੁਛ ਵੀ ਨਹੀਂ ਮੱਚੀਆਂ ਉਹਨਾਂ ਦੇ ਮੁਕਾਬਲੇ ਸਾਡੀਆਂ ਨਾ, ਮਾੜੇ ਮਾੜੀਆਂ ਇਹ ਮੱਚਣੀ ਲੱਗੀਆਂ ਸੀ, ਆਪਾਂ ਤਾਂ ਵੀ ਸਪਰੇਆਂ ਕਰਨ ਲੱਗ ਗਏ। ਤੇ ਉਹ ਬੰਦੇ ਇਹ ਥੋੜ੍ਹੇ ਜਿਹੇ ਯਾਨੀ ਕਿ ਵੀ ਪਤਾ ਨਹੀਂ ਕਾਹ ਤੋਂ ਨਹੀਂ ਕਰਦੇ ਬਈ, ਉਹਨਾਂ ਦੇ ਪਾਣੀ ਪੂਣੀ ਬਈ ਜ਼ਿਆਦਾ ਟੁੱਟਦਾ ਰਹਿੰਦਾ ਵਾ। ਉਹ ਆ ਕੰਮ ਕਰਕੇ ਜ਼ਰੂਰ ਵੇਖਿਓ, ਸਪਰੇਅ ਪਾ ਕੇ ਜਿਹੜੀ ਆਪਾਂ ਪਾਈ ਆ, ਤੁਹਾਨੂੰ ਰਿਜ਼ਲਟ ਬਈ ਵਧੀਆ ਮਿਲੂਗਾ, ਠੀਕ ਹੈ ਜੀ। ਤੇ ਬਾਕੀ ਕਣਕ ਤੁਸੀਂ ਆਪਣੀ ਵੇਖ ਲਓ, ਊਂ ਬਈ ਕਣਕ ਪੂਰੀ ਫੋਟ ਦਿੱਤੀ ਕਣਕ ਨੇ, ਪਰ ਥੋੜ੍ਹੀ ਜਿਹੀ ਯਾਨੀ ਕਿ ਵੀ ਜਿੱਡਾ ਇਹਦਾ ਕੱਦ ਚਾਹੀਦਾ ਸੀ ਉੱਡਾ ਕੱਦ ਹੋਇਆ ਨਹੀਂ। ਉਹ ਕਾਰਨ ਆ ਬਈ ਇਹ ਕਣਕ ਕਰੰਡ ਮੰਨ ਗਈ ਸੀ ਤਾਂ ਕਰਕੇ। ਹੁਣ ਆਪਾਂ ਬਈ ਆਹ ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਰਲਾ ਕੇ ਬੀਜੀ ਸੀਗੀ ਉਹਦੇ, ਜਾਂ ਇਹ ਆਪਣੀ ਬਈ ਸੁਪਰ ਸੀਡਰ ਨਾਲ ਬੀਜੀ ਹੋਈ ਆ, ਠੀਕ ਹੈ ਜੀ। ਇਹ ਕਣਕ ਨੇ ਬਈ ਵਧੀਆ ਫੋਟ ਦਿੱਤੀ ਆ ਆਪਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ, ਠੀਕ ਹੈ ਜੀ, ਪੂਰੀ ਨਿਕਲੀ ਆ ਕਣਕ। ਪਰ ਇਹ ਕਣਕ ਬਈ ਥੋੜ੍ਹੀ ਜਿਹੀ ਯਾਨੀ ਕਿ ਵੀ ਜਿਹੜੀ ਤਾਂ ਬਈ ਤਿੰਨ ਸੌ ਤਿੰਨ ਆ, ਉਹ ਥੋੜ੍ਹੀ ਜਿਹੀ ਯਾਨੀ ਕਿ ਘੱਟ ਨਿਕਲੀ ਲੱਗਦੀ ਸਾਨੂੰ, ਤੇ ਇੱਕ ਸੌ ਸਤਾਸੀ ਤਾਂ ਬਈ ਪੂਰੀ ਨਿਕਲੀ ਵੀ ਆ, ਠੀਕ ਹੈ ਜੀ। ਤੇ ਯਾਨੀ ਕਿ ਕੋਈ ਕੋਈ ਦਾਣਾ ਜਿਹੜਾ ਹਰੇਕ ਕਣਕ ਦਾ ਉਹ ਘੱਟ ਨਿਕਲਿਆ ਵਾ ਥੋੜ੍ਹੀ ਥੋੜ੍ਹੀ ਬਈ। ਅਸੀਂ ਇੱਕ ਇੱਕ ਇਕੱਲਾ ਸਿਆੜ ਵੀ ਲਾ ਕੇ ਦੇਖਿਆ ਸੀ ਸਾਈਡ 'ਤੇ, ਉਹਦੇ ਹਿਸਾਬ ਨਾਲ ਬਈ ਤਿੰਨ ਸੌ ਤਿੰਨ ਥੋੜ੍ਹੀ ਘੱਟ ਨਿਕਲੀ ਲੱਗਦੀ ਆ, ਠੀਕ ਹੈ ਜੀ। ਤੇ ਬਾਕੀ ਬਈ ਇਹਦੇ 'ਤੇ ਸਪਰੇਅ ਕਰਕੇ ਫਿਰ ਆਪਾਂ ਯਾਨੀ ਕਿ ਅੱਠੇ ਦੇ ਅੱਠੇ ਕਿੱਲੇ ਕੱਢਤੇ, ਡੇਢ ਸੌ ਲੀਟਰ ਪਾਣੀ ਪਾਇਆ ਵਾ। ਤੇ ਹੋਰ ਬਈ ਯਾਨੀ ਕਿ ਵੀ ਸਪਰੇਅ ਕਰਿਓ ਥੋੜ੍ਹੀ ਜਿਹੀ ਹੌਲੀ ਤੌਰ ਕੇ ਵੀ ਪੂਰਾ ਕੰਮ ਵੀ ਕਰ ਸਕੇ, ਪਰ ਆਪਣੀਆਂ ਕਣਕਾਂ ਰਹੇ ਬਈ ਕੁਛ ਵੀ ਨਹੀਂ ਪੀਲੀਆਂ ਪਈਆਂ, ਠੀਕ ਹੈ ਜੀ, ਜਿੰਨੀਆਂ ਯਾਨੀ ਕਿ ਵੀ ਉਧਰਲੇ ਪਾਸੇ ਨੂੰ ਪਈਆਂ ਹੋਈਆਂ। ਤੇ ਬਾਕੀ ਕਣਕ ਕੁਣਕ ਵੱਲ ਤੁਸੀਂ ਨਿਗਾਹ ਮਾਰ ਲਓ, ਕਮੈਂਟ ਕਰਕੇ ਦੱਸਿਓ ਵੀ ਸਾਡੀ ਕਣਕ ਕਿਵੇਂ ਦੀ ਆ। ਤੇ ਆਹ ਵੇਖੋ ਬਾਈ, ਜਿਵੇਂ ਹੁਣ ਉਹ ਕਿੱਲੇ ਦੇ ਵਿੱਚ ਇੱਕ ਦੋ ਦੋਗੀਆਂ ਪੀਲੀਆਂ ਪਈਆਂ, ਠੀਕ ਹੈ ਜੀ। ਆਪਾਂ ਸਾਰੀ ਤੇ ਹੀ ਕਰਤੀ ਵੀ ਤਾਂ ਕਿ ਜਿਹੜੀ ਕਣਕ ਆਪਣੀ ਨਾਲੇ ਤਾਂ ਉਹਨੂੰ ਜਿਹੜੀ ਬਈ ਘਾਟ ਆ ਹਨਾ ਜੀ, ਉਹ ਪੂਰੀਆਂ ਹੋ ਜੇ। ਜਿਹੜੀ ਘਾਟ ਆਪਾਂ ਕਾਹਦੀ ਆ ਕਣਕ ਦੇ ਵਿੱਚ, ਠੀਕ ਹੈ ਜੀ, ਘਾਟ ਇਹਦੇ ਵਿੱਚ ਹੈਗੀ ਮੈਗਜ਼ੀਨ ਦੀ, ਠੀਕ ਹੈ ਜੀ। ਜਿਹੜੀ ਮੈਗਜ਼ੀਨ ਦੀ ਘਾਟ ਆ, ਇੱਕ ਆਪਾਂ ਉਹ ਸਪਰੇਅ ਕੀਤੀ ਹੈ ਜੀ, ਉਹ ਸਪਰੇਅ ਵੀ ਬਾਈ ਤੁਹਾਨੂੰ ਗਾਂਹ ਦਿਖਾਉਂਦੇ ਹਾਂ ਤੇ ਉਹਦੀ ਗੱਲ ਵੀ ਕਰਦੇ ਹਾਂ। ਤੇ ਇੱਕ ਤਾਂ ਬਾਈ ਜਿਵੇਂ ਆਪਾਂ ਪਿਛਲੀ ਕਣਕ ਤੇ ਪਾਈ ਸੀ ਉਹੀ ਸਪਰੇਅ ਪਾਈ ਆ। ਤੇ ਆਜੋ ਮਿੱਤਰੋ, ਹੁਣ ਆਪਾਂ ਸਪਰੇਅ ਦੀ ਗੱਲ ਕਰਦੇ ਹਾਂ, ਤੇ ਆਜੋ ਜੀ। ਤੇ ਹਾਂਜੀ ਬਾਈ, ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਸਪਰੇਅ ਸਭ ਤੋਂ ਪਹਿਲਾਂ ਕਿਹੜੀ ਪਾਈ। ਇੱਕ ਬਾਈ ਪਾਈ ਆਪਾਂ ਆਹ ਸਪਰੇਅ, ਠੀਕ ਹੈ ਜੀ, ਇਹਦਾ ਨਾਂ ਹੈਗਾ ਜੀ ਸੁਪਰ ਮੈਗਜ਼ੀਨ ਸਲਫੇਟ। ਤੇ ਆਹ ਸਾਰਾ ਕੁਝ ਤੁਸੀਂ ਦੇਖ ਲਓ ਬਈ ਇਹਦੇ ਵਿੱਚ ਕਿੰਨੇ ਪਰਸੈਂਟ ਕੀ ਆ। ਤੇ ਬਾਕੀ ਬਈ ਇਹਦੀਆਂ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਵਾਂ, ਠੀਕ ਹੈ ਜੀ। ਆਹ ਵੇਖੋ ਬਾਈ, ਪਹਿਲਾਂ ਇਹ ਯਾਨੀ ਕਿ ਕਿਹੜੀ ਕਿਹੜੀ ਚੀਜ਼ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਆ, ਠੀਕ ਹੈ ਜੀ। ਇਹਦੀ ਬਈ ਪਹਿਲਾਂ ਤਾਂ ਵਰਤੋਂ ਮੈਗਜ਼ੀਨ ਦੀ ਘਾਟ ਲਈ ਕੀਤੀ ਜਾਂਦੀ ਆ। ਤੇ ਬਾਕੀ ਆਹ ਤੁਹਾਨੂੰ ਮੈਂ ਇੱਕ ਦੋ ਗੱਲਾਂ ਦੱਸਦਾ ਵਾਂ। ਦੇਖੋ ਜੀ, ਇਹ ਜਿਹੜੀ ਚੀਜ਼ ਆ, ਇਹ ਖਾਦ ਦੀ ਵਰਤੋਂ ਆਲੂ, ਕਣਕ, ਝੋਨੇ, ਠੀਕ ਹੈ ਜੀ, ਪਨੀਰੀ, ਮੱਕੀ ਆਦਿ ਫਲਦਾਰ ਬੂਟੇ, ਨਿੰਬੂ, ਸੰਤਰਾ, ਮਾਲਟਾ ਆਦਿ ਵਿੱਚ ਸਾਰੀਆਂ ਫਸਲਾਂ ਜਿਨ੍ਹਾਂ ਉੱਪਰ ਮੈਗਜ਼ੀਨ ਦੇ ਘਾਟ ਦੇ ਲੱਛਣ ਦਿਸਣ ਤਾਂ ਕੀਤੀ ਜਾਂਦੀ ਆ, ਠੀਕ ਹੈ ਜੀ। ਫਿਰ ਬਈ ਫਸਲਾਂ ਵਿੱਚ ਮੈਗਜ਼ੀਨ ਦੀ ਘਾਟ ਨੂੰ ਪੂਰਾ ਕਰਨ ਲਈ ਇਸ ਦਾ ਇਸਤੇਮਾਲ ਵਧੇਰੇ ਲਾਭਕਾਰੀ ਹੈ, ਕਿਉਂਕਿ ਇਸ ਊਰਜ ਦੀ ਮਾਤਰਾ ਵਧੇਰੇ ਕੁਆਲਟੀ ਦੋਵਾਂ ਵਿੱਚ ਸੁਧਾਰ ਲਿਆਉਂਦੀ ਹੈ, ਠੀਕ ਹੈ ਜੀ, ਕੁਆਲਿਟੀ।
ਵਿੱਚ ਸੁਧਾਰ ਲਿਆਉਂਦੀ ਆ। ਤੇ ਪ੍ਰਯੋਗ ਵਿਧੀ ਬਈ ਇਹ ਕਿਵੇਂ ਵਰਤਣੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਇੱਕ ਏਕੜ ਦੇ ਵਿੱਚ ਆਪਾਂ ਡੇਢ ਸੌ ਕਿੱਲੋ, ਡੇਢ ਸੌ ਲੀਟਰ ਸੱਚ ਪਾਣੀ ਪਾਇਆ ਵਾ, ਠੀਕ ਹੈ ਜੀ। ਤੇ ਤੁਸੀਂ ਬਾਈ ਡੇਢ ਸੌ ਲੀਟਰ ਪਾਣੀ ਪਾਉਣਾ, ਬਾਕੀ ਤੁਸੀਂ ਪੜ੍ਹ ਲਓ। ਤੇ ਆਹ ਬਾਈ ਥੱਲੇ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਕੀ ਕਿੰਨਾ ਵਾ, ਠੀਕ ਹੈ ਜੀ। ਜਿਹੜਾ ਬਾਈ ਇਹਦੇ ਵਿੱਚ ਮੈਗਜ਼ੀਨ ਆ ਉਹ ਤੀਹ ਪੁਆਇੰਟ ਪੰਜ ਆ ਤੇ ਠੀਕ ਹੈ ਜੀ। ਸਲਫੇਟ ਸਾਲਟ ਇਹਦੇ ਵਿੱਚ ਹੈਗਾ ਵੀ ਸਤਾਰਾਂ ਪੁਆਇੰਟ ਜ਼ੀਰੋ। ਤੇ ਫਿਰ ਬਾਈ ਆਹ ਦੇਖ ਲਓ, ਪੜ੍ਹ ਲਓ। ਤੇ ਹੁਣ ਆਪਾਂ ਬਾਈ ਜਿਹੜੀ ਦੂਜੀ ਸਪਰੇਅ ਪਾਈ ਆ, ਉਹ ਆਪਾਂ ਪਿਛਲੀ ਵਾਰ ਵੀ ਪਾਈ ਸੀ ਪਿਛਲੀ ਕਣਕ ਤੇ, ਤੇ ਉਹਦਾ ਰਿਜ਼ਲਟ ਵੀ ਬਾਈ ਪੂਰਾ ਵਧੀਆ ਸੀ। ਹੁਣ ਉਹਦੀ ਬਾਈ ਨਵੀਂ ਪੈਕਿੰਗ ਆਈ ਆ, ਹੈ ਚੀਜ਼ ਉਹੀ ਆ ਪਰ ਉਹਦੀ ਪੈਕਿੰਗ ਨਵੀਂ ਆਈ ਆ। ਆਪਾਂ ਉਹ ਤੁਹਾਨੂੰ ਦਿਖਾਉਂਦੇ ਆ ਨਿਊ ਐਨ ਪੀ ਕੇ, ਠੀਕ ਹੈ ਜੀ। ਤੇ ਇਹ ਵੀ ਬਾਈ ਇੱਕ ਕਿੱਲੋ ਦੀ ਪੈਕਿੰਗ ਆ। ਜਿਹੜੀ ਇਹਦੀ ਇੱਕ ਕਿੱਲੋ ਦੀ ਪੈਕਿੰਗ ਹੈ, ਇੱਕ ਕਿੱਲੇ ਦੇ ਵਿੱਚ ਬਾਈ ਇਹ ਇੱਕ ਕਿੱਲੋ ਹੀ ਪੈਣੀ ਆ। ਰੇਹ ਜਿਹਾ ਹੁੰਦਾ ਬਾਈ, ਕੁੱਟ ਕੇ ਇਹਨੂੰ ਟਿਕਾ ਕੇ ਪਹਿਲਾਂ, ਫੇਰ ਬਾਈ ਇਹਨੂੰ ਜਾਣੀ ਕਿ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਕੇ ਪੂਰੀ ਟਿਕਾ ਕੇ ਫੇਰ ਪੰਪ ਦੇ ਵਿੱਚ ਪਾਇਓ, ਨਹੀਂ ਤਾਂ ਤੁਹਾਡਾ ਬਾਈ ਇਹ ਟਰੈਕਟਰ ਵਾਲਾ ਪੰਪ ਨਾਲ ਜਿਨ੍ਹਾਂ ਨੇ ਕਰਨੀ ਉਹ ਖਰਾਬ ਵੀ ਕਰ ਸਕਦੀ ਆ, ਠੀਕ ਹੈ ਜੀ। ਕਿਉਂਕਿ ਇਹਦੇ ਵਿੱਚ ਬਾਈ ਦੌਗੀਆਂ ਜਿਹੀਆਂ ਬਹੁਤ ਰਹਿ ਜਾਂਦੀਆਂ ਵਾ ਤੇ ਦੂਜੇ ਬਾਈ ਜਿਵੇਂ ਆਪਣੇ ਰੇਹ ਦੇ ਵਿੱਚ ਡਲੀਆਂ ਜਿਹੀਆਂ ਹੁੰਦੀਆਂ ਉਹ ਜਿਹੀਆਂ। ਤੇ ਪਹਿਲਾਂ ਬਾਈ ਆਪਾਂ ਹੁਣ ਗੱਲ ਕਰ ਲਈਏ ਜਿਹੜੀ ਇਹਦੇ ਵਿੱਚ ਨਾਈਟ੍ਰੋਜਨ ਐਨ ਆ, ਠੀਕ ਹੈ ਜੀ, ਉਹ ਹੈਗੀ ਆ ਬਾਈ ਉੱਨੀ ਪੁਆਇੰਟ, ਠੀਕ ਹੈ ਜੀ। ਫਿਰ ਇਹਦੇ ਵਿੱਚ ਬਾਈ ਫਾਸਫੋਰਟ ਜਿਹੜੀ ਹੈਗੀ ਆ ਉਹ ਵੀ ਉੱਨੀ ਪੁਆਇੰਟ ਆ। ਫਿਰ ਇਹਦੇ ਵਿੱਚ ਬਈ ਪੋਟਾਸ ਆ ਉਹ ਵੀ ਉੱਨੀ ਪੁਆਇੰਟ ਆ, ਠੀਕ ਹੈ ਜੀ। ਵੱਧ ਤੋਂ ਵੱਧ ਭਾਰ ਦੁਆਰਾ ਨਮੀ ਜਿਹੜੀ ਆ ਉਹ ਹੈਗੀ ਆ ਬਈ ਇਹਦੇ ਵਿੱਚ ਜ਼ੀਰੋ ਪੁਆਇੰਟ ਪੰਜ, ਠੀਕ ਹੈ ਜੀ। ਫਿਰ ਇਹਦੇ ਵਿੱਚ ਬਈ ਕੁੱਲ ਕਲੋਰ ਕਰੋਲਟਾਈਨ ਅੱਠ ਗੁਣਾ ਵਾ, ਠੀਕ ਹੈ ਜੀ, ਤੇ ਉਹਦੀ ਬਈ ਹੈਗੀ ਆ ਇੱਕ ਪੁਆਇੰਟ ਪੰਜ, ਠੀਕ ਹੈ ਜੀ। ਬਾਕੀ ਆ ਬਾਈ ਤੁਸੀਂ ਪੜ੍ਹ ਲਓ, ਨਹੀਂ ਵੀਡੀਓ ਬਾਹਲੀ ਜ਼ਿਆਦਾ ਲੰਮੀ ਹੋ ਜਾਂਦੀ ਆ। ਤੇ ਇਹ ਬਈ ਮੈਂ ਤੁਹਾਨੂੰ ਪੰਜਾਬੀ 'ਚ ਦੱਸਿਆ, ਤੇ ਬਾਕੀ ਤੁਸੀਂ ਸਕਰੀਨਸ਼ਾਟ ਲੈ ਲਿਓ ਇਹਦਾ ਜਿਨ੍ਹਾਂ ਨੇ ਵੀ ਪਾਉਣੀ ਆ। ਤੇ ਆਹ ਸਪਰੇਅ ਦੀ ਬਾਈ ਥੋੜ੍ਹੀ ਜਿਹੀ ਆਪਾਂ ਹੋਰ ਗੱਲ ਕਰਨੀ ਸੀਗੀ ਇੱਕ। ਤੇ ਇਹ ਜਿਹੜੀ ਸਪਰੇਅ ਆ ਬਾਈ, ਇਹ ਅਸੀਂ ਇਹਦੇ 'ਤੇ ਵੀ ਪਾਈ ਆ ਨਰੰਗੀਆਂ 'ਤੇ। ਵੈਸੇ ਇਹਨਾਂ ਨੂੰ ਬਾਈ ਬਿਮਾਰੀ ਬਮੂਰੀ ਤਾਂ ਕੋਈ ਨਹੀਂ ਗੀ, ਵੈਸੇ ਹੀ ਆਪਾਂ ਬਾਈ ਪਾਤੀ ਸੀਗੀ ਕਿਉਂਕਿ ਵੀ ਚਲੋ ਵਧੀਆ ਬੂਟੇ ਹੋ ਜਾਣਗੇ। ਵੈਸੇ ਬਾਈ ਆਹ ਵਧੀਆ ਹੋਊਗਾ ਦੇਖ ਲਓ, ਠੀਕ ਹੈ ਜੀ। ਤੇ ਇਹਦੀ ਬਾਈ ਆਪਾਂ ਪਹਿਲਾਂ ਕੀਤੀ ਸੀ ਕਣਕ ਤੋਂ ਸਪਰੇਅ, ਤੇ ਤੁਸੀਂ ਆਪੇ ਹੀ ਰਿਜ਼ਲਟ ਵੇਖ ਲਓ। ਆਹ ਹਜੇ ਪੀਲੀਆਂ ਜਿਹੀਆਂ ਵਿੱਚ ਵਿੱਚ ਪਈਆਂ ਤੇ ਵਿੱਚ ਵਿੱਚ ਬਾਈ ਹੋ ਗਈਆਂ। ਪਹਿਲਾਂ ਇਹ ਸਾਰੀਆਂ ਜਾਣੀ ਕਿ ਹਰੀਆਂ ਸੀ, ਪੀਲੀਆਂ ਪੀਲੀਆਂ ਆਪਾਂ ਤੋੜ ਲਈਆਂ ਸੀਗੀਆਂ। ਤੇ ਹੋਰ ਬਈ ਜਿਵੇਂ ਆਪਣੇ ਘਰੇ ਫਲਦਾਰ ਬੂਟੇ ਬਹੁਤ ਲਾਏ ਵੇ ਆ, ਉਹਨਾਂ ਸਾਰਿਆਂ 'ਤੇ ਹੀ ਬਈ ਕਰ ਦਿੰਦੇ ਆ, ਤੇ ਜਾਂ ਫੁੱਲਾਂ ਫਾਲਾਂ 'ਤੇ ਬਈ ਕਰ ਦਿੰਦੇ ਹੁੰਦੇ ਆ ਸਪਰੇਅ, ਠੀਕ ਹੈ ਜੀ। ਤੇ ਆ ਵੀ ਬਈ ਜਾਣੀ ਕਿ ਪੂਰੀਆਂ ਵਧੀਆ ਖੜੀਆਂ। ਉਹ ਵੇਖ ਲਓ, ਆਪਣੇ ਹੋਰ ਵੀ ਬਈ ਸਾਰੇ ਬੂਟੇ ਬਾਟੇ ਲਾਏ ਹੋਏ ਆ ਫਲਾਂ ਫੁਲਾਂ ਵਾਲੇ, ਸਾਰਿਆਂ 'ਤੇ ਬਈ ਇਹਦੀ ਸਪਰੇਅ ਦੀ ਵਰਤੋਂ ਆਪਾਂ ਕੀਤੀ ਆ। ਤੁਸੀਂ ਜ਼ਰੂਰ ਕਰਕੇ ਵੇਖਿਓ, ਠੀਕ ਹੈ ਜੀ। ਤੇ ਬਾਕੀ ਮਿੱਤਰੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਮਿੱਤਰੋ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।